ਅੱਜ ਅਸੀਂ ਪਿੰਡ ਰਣਸੀਂਹ ਕਲਾਂ ਦੇ ਵਿੱਚ ਉਚੇਚੇ ਤੌਰ ਤੇ ਆਏ ਹਾਂ ਔਰ ਮੇਰੇ ਨਾਲ ਸਾਡੇ ਰਣਸੀਂਹ ਕਲਾਂ ਦੇ ਸਰਪੰਚ ਸਾਹਿਬ ਸਰਦਾਰ ਪ੍ਰੀਤ ਇੰਦਰਪਾਲ ਸਿੰਘ ਜੀ ਮਿੰਟੂ ਰਣਸੀਂਹ ਕਲਾਂ ਔਰ ਇਹਨਾਂ ਦੀ ਸਮੁੱਚੀ ਪੰਚਾਇਤ ਦੇ ਨੁਮਾਇੰਦੇ ਤੇ ਪਿੰਡ ਵਾਸੀ ਸਾਰੇ ਹਾਜ਼ਰ ਨੇ ਔਰ ਸਾਡੇ ਨਾਲ ਮਹਿਕਮੇ ਵੱਲੋਂ ਐਸਡੀਓ ਸਾਹਿਬ, ਜੇਈ ਸਾਹਿਬ ਉਹ ਵੀ ਆਏ ਨੇ। ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਵਿਕਾਸ ਕਾਰਜਾਂ ਦੀ ਇੱਕ ਹਨੇਰੀ ਆਈ ਹੋਈ ਆ। ਬਹੁਤ ਵੱਡੀ ਪੱਧਰ ਤੇ ਅਸੀਂ ਲੱਖਾਂ ਨਹੀਂ ਕਰੋੜਾਂ ਰੁਪਏ ਦੇ ਹਰ ਰੋਜ਼ ਅਸੀਂ ਉਦਘਾਟਨ ਕਰਦੇ ਆ, ਨੀਂਹ ਪੱਥਰ ਧਰਦੇ ਆ ਔਰ ਇਸੇ ਕੜੀ ਤਹਿਤ ਅੱਜ ਅਸੀਂ ਪਿੰਡ ਰਣਸੀਂਹ ਕਲਾਂ ਵਿਖੇ 500 ਮੀਟਰ, ਜਿਹੜੀ ਅੱਧਾ ਕਿਲੋਮੀਟਰ ਦਾ ਜਿਹੜਾ ਅਸੀਂ ਇੱਕ ਰਸਤਾ ਬਣਾ ਰਹੇ ਹਾਂ ਪੱਕਾ ਕੰਕਰੀਟ ਦਾ, ਜਿਹਦੀ ਲਾਗਤ 35,79,000 ਆ। ਔਰ ਪਹਿਲਾਂ ਹੀ ਜਿਹੜੇ ਸਾਡੇ ਸਰਪੰਚ ਸਾਹਿਬ ਆ ਪ੍ਰੀਤਇੰਦਰਪਾਲ ਮਿੰਟੂ ਜੀ, ਇਹ ਬੜੇ ਨੌਜਵਾਨ ਸਰਪੰਚ ਨੇ ਔਰ ਬੜੇ ਹਿੰਮਤੀ ਨੇ। ਪਹਿਲਾਂ ਹੀ ਇਹਨਾਂ ਨੇ ਪਿੰਡ ਨੂੰ ਬਹੁਤ ਖੂਬਸੂਰਤ ਬਣਾਇਆ ਹੋਇਆ ਔਰ ਪੰਜਾਬ ਦੇ ਵਿੱਚ ਇਸ ਪਿੰਡ ਦੀ ਗੱਲ ਹੁੰਦੀ ਆ, ਵੱਖ-ਵੱਖ ਮੀਡੀਆ ਦੇ ਵਿੱਚ ਵੀ ਇਸ ਪਿੰਡ ਦਾ ਜ਼ਿਕਰ ਹੁੰਦਾ ਔਰ ਵੱਡੇ ਵੱਡੇ ਸਟੇਟ ਦੇ ਔਰ ਸੈਂਟਰ ਦੇ ਲੀਡਰ ਸਾਹਿਬਾਨ ਵੀ ਆਉਂਦੇ ਨੇ ਇਸ ਪਿੰਡ ਨੂੰ ਬਕਾਇਦਾ ਵੇਖਣ ਲਈ। ਪਰ ਇਸ ਪਿੰਡ ਨੂੰ ਅਸੀਂ ਹੋਰ ਵੀ ਸੋਹਣਾ ਬਣਾਉਣ ਲਈ ਅੱਜ ਅਸੀਂ 35,79,000 ਰੁਪਏ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਨ ਜਾ ਰਹੇ ਹਾਂ।
ਇਸ ਤੋਂ ਇਲਾਵਾ ਵਿਧਾਇਕ ਸਾਹਿਬ, ਰਣਸੀਂਹ ਕਲਾਂ ਤੋਂ ਇਲਾਵਾ ਹਲਕੇ ਦੇ ਹੋਰ ਕਿਹੜੇ-ਕਿਹੜੇ ਪਿੰਡਾਂ 'ਚ ਜਿਹੜੇ ਵਿਕਾਸ ਕਾਰਜ ਦੇ ਉਦਘਾਟਨ?
ਇਸ ਤੋਂ ਬਾਅਦ ਅਸੀਂ ਪਿੰਡ ਨੰਗਲ ਜਾਣਾ। ਨੰਗਲ ਤੋਂ ਬੀੜ ਰੌਕੇ ਨੂੰ ਸੜਕ ਆ ਜਿਹੜੀ 3 ਕਿਲੋਮੀਟਰ ਤੇ 70 ਮੀਟਰ ਦੀ ਆ, ਜਿਹਦੇ ਵਿੱਚ 80 ਲੱਖ ਤੇ 10,000 ਰੁਪਏ ਦਾ ਬਜਟ ਲੱਗੂਗਾ। ਉਸ ਤੋਂ ਬਾਅਦ ਖੋਟੇ ਇੱਕ ਫਿਰਨੀ ਜਿਹੜੀ ਪੌਣੇ ਕਿਲੋਮੀਟਰ ਦੀ ਆ ਤੇ ਇਹਦੇ ਉੱਪਰ 35 ਲੱਖ ਰੁਪਏ ਦਾ ਬਜਟ ਰੱਖਿਆ ਗਿਆ। ਉਸ ਤੋਂ ਬਾਅਦ ਨੰਗਲ ਤੋਂ ਧੂੜਕੋਟ ਸਮਾਧ ਸ਼ਹੀਦ ਦੁੱਲਾ ਸਿੰਘ ਮਾਰਗ, ਇਹ ਰੋਡ 2.5 ਕਿਲੋਮੀਟਰ ਦਾ, ਜਿਹਦੇ ਵਿੱਚ 25 ਲੱਖ ਤੇ 17,000 ਰੁਪਇਆ ਖਰਚ ਆਵੇਗਾ। ਉਸ ਤੋਂ ਬਾਅਦ ਫਿਰਨੀ ਆ ਖਾਈ ਪਿੰਡ ਦੀ, ਜਿਹੜੀ ਖਾਈ ਤੋਂ ਮਧੇਕੇ ਨੂੰ ਜਾਂਦੇ ਆਪਾਂ, ਇਹ ਵੀ ਅੱਧੇ ਕਿਲੋਮੀਟਰ ਦੀ ਆ, 5 ਕਿਲੋਮੀਟਰ, ਸੌਰੀ, 5 ਕਿਲੋਮੀਟਰ ਇਹਦੀ ਲੰਬਾਈ ਆ, ਜਿਹਦੇ ਕਿ 57 ਲੱਖ ਤੇ 34,000 ਰੁਪਇਆ ਬਜਟ ਖਰਚ ਹੋਊਗਾ। ਉਸ ਤੋਂ ਬਾਅਦ ਬਿਲਾਸਪੁਰ ਤੋਂ ਸੈਦੋਕੇ ਵਾਇਆ ਤਖਤੂਪੁਰਾ, ਇਹ ਤਕਰੀਬਨ 11.66 ਕਿਲੋਮੀਟਰ ਆ ਔਰ ਇਹਦੀ ਕੀਮਤ ਹੈਗੀ ਆ 5 ਕਰੋੜ 34 ਲੱਖ ਤੇ 60,000 ਰੁਪਏ। ਮੇਰੇ ਕਹਿਣ ਤੋਂ ਭਾਵ ਅੱਜ ਅਸੀਂ 7 ਕਰੋੜ 68 ਲੱਖ ਰੁਪਏ ਦੇ ਜਿਹੜੇ ਆਪਾਂ ਕੰਮ ਸਟਾਰਟ ਕਰਾ ਰਹੇ ਹਾਂ ਡਿਵੈਲਪਮੈਂਟ ਦੇ। ਸੋ ਇਹ ਪਹਿਲੀ ਵਾਰ ਹੋਇਆ ਕਿ ਇੰਨੀ ਸਪੀਡ ਨਾਲ ਕੰਮ ਹੋ ਰਹੇ ਹੋਣ, ਕਿਉਂਕਿ ਹਲਕਾ ਨਿਹਾਲ ਸਿੰਘ ਵਾਲਾ ਲੰਬੇ ਸਮੇਂ ਤੋਂ ਪਛੜਿਆ ਹੋਇਆ ਸੀ। ਪਰ ਅਸੀਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਮੰਗ ਰੱਖਦੇ ਹਾਂ ਜਾਂ ਜੋ ਵੀ ਅਸੀਂ ਹਲਕੇ ਦੀ ਡਿਵੈਲਪਮੈਂਟ ਲਈ ਉਹਨਾਂ ਨੂੰ ਕਹਿੰਦੇ ਹਾਂ, ਉਹ ਸਾਡੀ ਮੰਗ ਨੂੰ ਪਹਿਲ ਦੇ ਆਧਾਰ ਤੇ ਕਰਦੇ ਨੇ ਔਰ ਸਾਨੂੰ ਗ੍ਰਾਂਟਾਂ ਦੇ ਬਹੁਤ ਬਹੁਤ ਵੱਡੇ ਗੱਫੇ ਦੇ ਰਹੇ ਨੇ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਫੇਰ ਕੋਟਨ ਕੋਟ ਧੰਨਵਾਦ ਕਰਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਔਰ ਸਰਪੰਚ ਸਾਹਿਬ ਪ੍ਰੀਤਇੰਦਰਪਾਲ ਸਿੰਘ ਮਿੰਟੂ ਜੀ, ਸਮੁੱਚੀ ਪੰਚਾਇਤ ਤੇ ਪਿੰਡ ਵਾਸੀ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਵਿਧਾਇਕ ਸਾਹਿਬ, ਹਲਕੇ ਦੀਆਂ ਜਿਹੜੀਆਂ ਲਿੰਕ ਸੜਕਾਂ ਦੀ ਇਹ ਮੰਗ ਬਹੁਤ ਪੁਰਾਣੀ, ਪੁਰਾਣੀਆਂ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਲਮਕਦੀ ਆ ਰਹੀ ਨੂੰ ਵੀ ਇਸ ਟੈਨਿਓਰ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਇਹ ਸਾਰੀਆਂ ਸੜਕਾਂ ਜਿਹੜੀਆਂ ਨੇਪਰੇ ਚੜ ਜਾਣਗੀਆਂ?
ਤਕਰੀਬਨ ਤਕਰੀਬਨ ਅਸੀਂ ਨੇਪਰੇ ਚਾੜਾਂਗੇ ਜੀ। ਹਲਕਾ ਨਿਹਾਲ ਸਿੰਘ ਵਾਲਾ ਦੇ ਬਹੁਤ ਸਾਰੇ ਪਿੰਡ ਇਹੋ ਜਿਹੇ ਆ, ਜਦੋਂ ਤੋਂ ਉਹ ਪਿੰਡ ਬੱਝੇ ਆ ਉਦੋਂ ਤੋਂ ਉਹ ਕੱਚੇ ਹੀ ਰਸਤੇ ਆ, ਨਾ ਇੱਟ ਚਿਣੀ ਗਈ ਆ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਸਰਕਾਰਾਂ ਗਈਆਂ, ਨਾ ਕੋਈ ਉਹਨਾਂ ਰਸਤਿਆਂ ਨੂੰ ਪੱਕਾ ਕੀਤਾ ਗਿਆ। ਪਰ ਇਸ ਟਰਮ ਦੇ ਦੌਰਾਨ ਅਸੀਂ ਅਨੇਕਾਂ ਸੜਕਾਂ ਨੇ, ਅਨੇਕਾਂ ਰਸਤੇ ਨੇ ਜਿਹੜੇ ਬਿਲਕੁਲ ਕੱਚੇ ਸੀ ਜਦੋਂ ਤੋਂ ਪਿੰਡ ਬੱਝਿਆ, ਉਹਨਾਂ ਨੂੰ ਅਸੀਂ ਪੱਕਾ ਕਰ ਰਹੇ ਹਾਂ, ਸੜਕਾਂ ਬਣਾ ਰਹੇ ਹਾਂ ਔਰ ਖੂਬਸੂਰਤ ਬਣਾ ਰਹੇ ਹਾਂ।
ਅਸੀਂ ਤਹਿ ਦਿਲੋਂ ਮਸ਼ਕੂਰ ਹਾਂ ਜੀ ਐਮਐਲਏ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਦਾ, ਤੇ ਕਿਉਂਕਿ ਸਾਡੇ ਪਿੰਡ ਰਣਸੀਂਹ ਕਲਾਂ ਦੀ ਜਿਹੜੀ ਫਿਰਨੀ ਸੀ, ਪੱਤੋ ਹੀਰਾ ਸਿੰਘ ਜਾਣੀ ਰੋਡ ਤੋਂ ਲੈ ਕੇ ਨੰਗਲ ਵਾਲੇ ਰੋਡ ਤੱਕ ਸਾਡੀ ਫਿਰਨੀ ਸੀ, ਜਾਣੀ 500 ਮੀਟਰ ਦੀ। ਇਹ ਮੀਟਰ ਦੀ ਨਵੀਂ ਫਿਰਨੀ ਬਣਨੀ ਆ, ਕੰਕਰੀਟ ਦੀ ਬਣਨੀ ਆ। ਤੇ ਐਮਐਲਏ ਸਾਹਿਬ ਹੁਣਾਂ ਦੇ ਯਤਨਾਂ ਸਦਕੇ ਇਹਨਾਂ ਨੂੰ ਕਾਫੀ ਵਾਰ ਮੈਂ ਇਹ ਬੇਨਤੀ ਕੀਤੀ ਸੀ ਕਿ ਸਾਡੇ ਪਿੰਡ ਦੀ ਆ ਫਿਰਨੀ ਕਿਉਂਕਿ ਚੌੜੀ ਕੀਤੀ ਜਾਵੇ, ਕਿਉਂਕਿ ਸਾਡੇ ਇਹ ਫਿਰਨੀ ਉੱਤੋਂ ਦੀ ਨੰਗਲ, ਕੁੱਸਾ, ਇਹ ਜਿਹੜੇ ਪਿੰਡ ਆ ਸਾਰੇ ਦਾਣਾ ਮੰਡੀ ਦੇ ਵਿੱਚ ਕਿਸਾਨ ਉਦੋਂ ਫਸਲਾਂ ਲੈ ਕੇ ਆਉਂਦੇ ਆ ਤੇ ਬਹੁਤ ਜ਼ਿਆਦਾ ਵਗਦੀ ਆ ਸਾਡੀ ਇਹ ਫਿਰਨੀ। ਸਾਡੀ ਇਹ ਮੁੱਖ ਮੰਗ ਸੀ। ਉਹ ਐਮਐਲਏ ਸਾਹਿਬ ਹੁਣਾਂ ਨੇ ਤੇ ਸਾਡੇ ਚੇਅਰਮੈਨ ਬਰਿੰਦਰ ਸ਼ਰਮਾ ਮਧੇ ਹੁਣਾਂ ਨੇ ਉਹ ਸਾਡੀ ਜਿਹੜੀ ਮੰਗ ਸੀ ਉਹ ਸਵੀਕਾਰ ਕੀਤੀ ਆ, ਮਨਜ਼ੂਰ ਕੀਤੀ ਆ। ਤੇ ਅੱਜ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਅੱਜ ਜਿਹੜੀਆਂ ਸਾਡੇ ਹਲਕੇ ਦੇ ਵਿੱਚ ਹੋਰ ਸੜਕਾਂ ਦੇ ਪ੍ਰੋਜੈਕਟ ਵੀ ਜਿਹੜੇ ਉਹਨਾਂ ਦੇ ਉਦਘਾਟਨ ਕਰਨੇ ਸ਼ੁਰੂਆਤ ਕਰਨੀ ਆ, ਤੇ ਰਣਸੀਂਹ ਕਲਾਂ ਐਮਐਲਏ ਸਾਹਿਬ ਨੇ ਸ਼ੁਰੂ ਕੀਤਾ। ਰਾਤ ਜਦੋਂ ਐਮਐਲਏ ਸਾਹਿਬ ਨੇ ਮੈਨੂੰ ਫੋਨ ਕੀਤਾ ਕਿ ਮਿੰਟੂ ਤੇਰੇ ਪਿੰਡੋਂ ਸ਼ੁਰੂ ਕਰਨੀ ਆ, ਮੈਂ ਕਿਹਾ ਜੀ ਬਹੁਤ ਖੁਸ਼ੀ ਵਾਲੀ ਗੱਲ ਆ, ਸਾਡੇ ਪਿੰਡੋਂ ਟੱਕ ਲਾ ਕੇ ਤੁਸੀਂ ਵਿਕਾਸ ਦਾ ਜਿਹੜਾ ਕੰਮ ਸ਼ੁਰੂ ਕਰਨ ਲੱਗੇ ਆ। ਤੇ ਮਹਾਰਾਜ ਕਿਰਪਾ ਵੀ ਕਰੇ, ਜਿਵੇਂ ਸਾਡੇ ਪਿੰਡ ਰਣਸੀਂਹ ਕਲਾਂ ਦਾ ਵਿਕਾਸ ਹੋਇਆ, ਉਵੇਂ ਐਮਐਲਏ ਸਾਹਿਬ ਪੂਰੇ ਪਿੰਡਾਂ ਦਾ, ਸਾਡੇ ਹਲਕੇ ਦਾ ਵਿਕਾਸ ਕਰਨ। ਉਮੀਦਾਂ ਲੋਕਾਂ ਨੂੰ ਤੇ ਕਿ ਐਮਐਲਏ ਸਾਹਿਬ ਤੋਂ ਕਿ ਆਪਣੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਹੋਵੇ। ਸਾਡੇ ਸੜਕਾਂ ਦੀ ਜਿਹੜੀ ਸਮੱਸਿਆ ਜਿਵੇਂ ਐਮਐਲਏ ਸਾਹਿਬ ਨੇ ਦੱਸੀ ਹੈ, ਬਹੁਤ ਸਾਰੇ ਰੋਡ ਇਹੋ ਜਿਹੇ ਆ ਜਿਨ੍ਹਾਂ ਦੀ ਹਾਲਤ ਬਹੁਤ ਖਸਤਾ ਹੋਈ ਵੀ ਆ, 10-10 ਸਾਲ ਹੋ ਗਏ ਬਣੀਆਂ ਹੀ ਨਹੀਂ। ਤੇ ਉਹ ਮੈਨੂੰ ਇਸ ਗੱਲ ਦਾ ਬਹੁਤ ਸਕੂਨ ਮਿਲਿਆ ਕਿ ਜਦੋਂ ਪਤਾ ਲੱਗਿਆ ਕਿ ਹਾਂ ਯਾਰ ਉਹ ਸੜਕਾਂ ਬਣ ਰਹੀਆਂ ਜਿਨ੍ਹਾਂ ਦੀ ਹਾਲਤ ਬਹੁਤ ਖਸਤਾ ਸੀਗੀ ਪਹਿਲਾਂ, ਤੇ ਲੋੜ ਵੀ ਹੈ ਕਿਉਂਕਿ ਹਾਦਸੇ ਵਾਪਰਦੇ, ਐਕਸੀਡੈਂਟ ਹੁੰਦੇ ਆ, ਤੇ ਇਸ ਕਰਕੇ ਸੜਕਾਂ ਬਣਾਉਣੀਆਂ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਏ। ਐਮਐਲਏ ਸਾਹਿਬ ਦਾ, ਸਰਦਾਰ ਮਨਜੀਤ ਸਿੰਘ ਬਿਲਾਸਪੁਰ ਦਾ ਤਹਿ ਦਿਲੋਂ ਮਸ਼ਕੂਰ ਹਾਂ ਕਿ ਅੱਜ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਰਣਸੀਂਹ ਕਲਾਂ ਨਗਰ ਨਿਵਾਸੀਆਂ ਵੱਲੋਂ ਕਿ ਉਹ ਆਪ ਆਏ ਆ ਤੇ ਆਪ ਆ ਕੇ ਉਦਘਾਟਨ ਕਰਕੇ ਗਏ ਆ। ਤੇ ਅਸੀਂ ਜਿੱਥੇ ਧੰਨਵਾਦ ਕਰਦੇ ਆ, ਉੱਥੇ ਐਮਐਲਏ ਸਾਹਿਬ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੇ ਆ ਕਿ ਤੁਸੀਂ ਹੋਰ ਵੀ ਹਲਕੇ ਦੇ ਪਿੰਡਾਂ ਦੇ ਵਿੱਚ ਉਦਘਾਟਨ ਕਰਨ ਜਾਣਾ। ਉਹਨਾਂ ਪਿੰਡਾਂ ਵਾਲਿਆਂ ਨੂੰ ਵੀ ਮੁਬਾਰਕਬਾਦ ਤੇ ਐਮਐਲਏ ਸਾਹਿਬ ਨੂੰ ਵੀ ਮੁਬਾਰਕਬਾਦ ਕਿ ਜਿਹੜਾ ਪਿੰਡਾਂ ਦੇ ਵਿੱਚ ਸੜਕਾਂ ਦਾ ਜਾਲ ਵਸਾ ਰਹੇ ਆ, ਨਵੀਆਂ ਸੜਕਾਂ ਕੰਕਰੀਟ ਦੀਆਂ ਬਣਾ ਰਹੇ ਆ ਜੀ।